ਪਹਿਲਾਂ ਵਾਲੇ ਸਮਿਆਂ ਦੇ ਵਿੱਚ ਜੇ ਆਪਾਂ ਸੱਜਣੋਂ ਦੇਖੀਏ ਨਾ, ਤਾਂ ਆਪਣੇ ਆਮ ਹੀ ਘਰਾਂ ਦੇ ਵਿੱਚ ਜਿਹੜੀਆਂ ਗਾਵਾਂ ਮੱਝਾਂ ਹੁੰਦੀਆਂ ਸੀ, ਜੇ ਆਪਾਂ ਮੱਝਾਂ ਦੀ ਗੱਲ ਕਰੀਏ ਤਾਂ ਅੱਠ ਲੀਟਰ ਅਤੇ ਦਸ ਲੀਟਰ ਤੱਕ ਹੁੰਦੀਆਂ ਸੀ। ਜੇ ਗਾਵਾਂ ਦੀ ਗੱਲ ਕਰੀਏ, ਵੱਧ ਤੋਂ ਵੱਧ ਉਹ ਵੀ ਬਸ ਬਾਰਾਂ ਕੁ ਲੀਟਰ ਵਾਲੀਆਂ, ਜਿਹੜੀਆਂ ਤੇਰ੍ਹਾਂ ਲੀਟਰ ਵਾਲੀਆਂ, ਬਸ ਇੱਥੇ ਜੇ ਹੁੰਦੀਆਂ ਸੀ। ਪਰ ਅੱਜ ਆਪਾਂ ਬਹੁਤ ਤਰੱਕੀ ਕਰ ਲਈ ਹੈ, ਬਰੀਡ 'ਤੇ ਬਹੁਤ ਕੰਮ ਕੀਤਾ, ਬਹੁਤ ਸੱਜਣ ਮਿੱਤਰਾਂ ਨੇ, ਕਿਸਾਨ ਭਰਾਵਾਂ ਨੇ ਬਹੁਤ ਕੰਮ ਕੀਤਾ, ਪਸ਼ੂ ਪਾਲਕਾਂ ਨੇ, ਅਤੇ ਬਰੀਡ ਬਹੁਤ ਅੱਗੇ ਤੱਕ ਲੈ ਗਏ ਆ, ਬਹੁਤ ਨਸਲ ਸੁਧਾਰ ਕੀਤਾ ਗਾ। ਇਹ ਕੋਈ ਐਂ ਨਹੀਂ ਗਾ ਵੀ ਇਹ ਅੱਜ ਹੀ ਹੋ ਗਿਆ, ਇਹਦੇ ਪਿੱਛੇ ਸਾਲਾਂ ਦੀ ਮਿਹਨਤ ਲੱਗੀ ਹੋਈ ਹੈ। ਸ਼ੁਰੂ ਤੋਂ ਜਿਨ੍ਹਾਂ ਨੇ ਕੰਮ ਕੀਤਾ, ਉਹਨਾਂ ਦੀ ਮਿਹਨਤ ਬਹੁਤ ਜ਼ਿਆਦਾ ਲੱਗੀ ਹੋਈ ਹੈ ਇਸ ਚੀਜ਼ ਦੇ ਵਿੱਚ। ਅਤੇ ਅੱਜ ਜਿਹੜੀਆਂ ਗਾਵਾਂ ਦਾ ਦੁੱਧ ਚੱਲ ਰਿਹਾ ਨਾ ਫਾਰਮਾਂ ਦੇ ਵਿੱਚ, ਸੱਠ ਸੱਠ ਲੀਟਰ ਚੱਲ ਰਿਹਾ, ਚਾਲੀ ਲੀਟਰ, ਪੰਜਾਹ ਲੀਟਰ, ਸੱਠ ਲੀਟਰ, ਅਤੇ ਮੇਲਿਆਂ ਦੇ ਵਿੱਚ ਤਾਂ ਅੱਸੀ ਅੱਸੀ ਲੀਟਰ ਤੱਕ ਵੀ ਪਹੁੰਚ ਜਾਂਦੀਆਂ ਨੇ। ਸੋ ਇਹ ਇੱਕ ਬਰੀਡ ਸੁਧਾਰ ਦਾ ਅਤੇ ਮਿਹਨਤ ਦਾ ਨਤੀਜਾ ਦੋਸਤੋ। ਪਰ ਕੁਛ ਕੁ ਪਿੱਛੇ ਜਿਹੜੇ ਗੱਲਾਂ ਬਾਤਾਂ ਜਿਹੜੀਆਂ ਚੱਲ ਰਹੀਆਂ ਨੇ ਨਾ, ਤੁਸੀਂ ਵੀ ਬਹੁਤ ਸਾਰੇ ਮਿੱਤਰਾਂ ਨੇ ਇਹ ਗੱਲਬਾਤ ਸੁਣੀ ਹੋਊਗੀ ਕਿ ਇਹ ਜਿਹੜਾ ਡੀ ਐਨ ਏ ਆ, ਇਹ ਚੇਂਜ ਕੀਤਾ ਗਿਆ ਗਾ, ਜਿਹਦੇ ਕਰਕੇ ਬਹੁਤ ਸਾਰੀਆਂ ਪ੍ਰੋਬਲਮਸ ਆ ਜਿਹੜੀਆਂ ਉਹ ਆਉਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਇਹ ਤਕਨੀਕ ਆ ਜਿਹੜੀ ਹੁਣ ਕਿ ਸੈਕਸਡ ਸੀਮਨ ਆ ਜਿਹੜਾ ਵੀ ਜਿਹਦੇ ਨਾਲ ਸਿਰਫ ਇਕੱਲੀ ਵੱਛੀ ਹੀ ਹੋਊਗੀ, ਇਹ ਬਹੁਤ ਸਾਰੇ ਜਿਹੜੇ ਕਿਸਾਨ ਭਰਾ ਲਾਉਂਦੇ ਆ, ਕਿਉਂਕਿ ਇਹਦੇ ਨਾਲ ਬਰੀਡ ਵੀ ਵੱਧਦੀ ਆ ਅਤੇ ਮਿਲਕ ਦੀ ਪ੍ਰੋਡਕਸ਼ਨ ਵੀ ਵੱਧਦੀ ਆ। ਅਤੇ ਅੱਗੇ ਆਪਾਂ ਦੇਖਦੇ ਸੀਗੇ ਜਿਹੜੇ ਵੱਛੇ ਹੁੰਦੇ ਸੀਗੇ ਉਹ ਸੜਕਾਂ 'ਤੇ ਰੁਲਦੇ ਸੀ, ਸੌ ਸੌ ਐਕਸੀਡੈਂਟ ਕਰਦੇ ਸੀਗੇ, ਬਹੁਤ ਪ੍ਰੋਬਲਮ ਆਉਂਦੀਆਂ ਸੀਗੀਆਂ। ਇਹ ਚੀਜ਼ ਤੋਂ ਬਚਾਅ ਦੇ ਲਈ ਸੈਕਸਡ ਸੀਮਨ ਆਇਆ ਕਿ ਹੁਣ ਜਿਹੜਾ ਵੀ ਇਹ ਚੀਜ਼ ਦੀ ਪ੍ਰੋਬਲਮ ਨਹੀਂ ਆਊਗੀ, ਦੁੱਧ ਵੀ ਵਧੂਗਾ ਤੁਹਾਡਾ, ਬਰੀਡ ਵੀ ਵਧੂਗੀ ਅਤੇ ਤੁਸੀਂ ਮਤਲਬ ਪੈਸੇ ਪੱਖੋਂ ਵੀ ਠੀਕ ਹੋ ਜਾਓਗੇ। ਪਰ ਪਿੱਛੇ ਜਿਹੇ ਹੁਣ ਕਈ ਦਿਨਾਂ ਦਾ ਰੌਲਾ ਪਿਆ ਪਿਆ ਕਿ ਇਹ ਚੀਜ਼ ਖਤਰਨਾਕ ਹੈ, ਕਿ ਜਿਹੜਾ ਡੀ ਐਨ ਏ ਚੇਂਜ ਕੀਤਾ ਗਿਆ ਗਾ, ਕੁਦਰਤ ਨਾਲ ਖਿਲਵਾੜ ਕੀਤਾ ਗਿਆ, ਵੀ ਜਿਹੜਾ ਕੁਦਰਤ ਪੱਖੋਂ ਚਾਹੇ ਉਹ ਵੱਛਾ ਹੋਵੇ ਵੱਛੀ ਹੋਵੇ, ਉਸ ਤਰੀਕੇ ਦੇ ਨਾਲ ਹੀ ਸੀਮਨ ਲਵਾਉਣਾ ਚਾਹੀਦਾ, ਨਾ ਕਿ ਜਿਹੜਾ ਸਿਰਫ ਇਕੱਲਾ ਵੱਛੀ ਵਾਲਾ। ਸੋ ਦੋਸਤੋ, ਕਿੰਨੇ ਕੁ ਮਿੱਤਰ ਇਸ ਚੀਜ਼ ਨਾਲ ਸਹਿਮਤ ਹੈ ਵੀ ਇਹ ਗੱਲ ਸੱਚੀ ਹੈ ਜਾਂ ਝੂਠੀ ਹੈ, ਵੀ ਕੀ ਇਹਦੇ ਨਾਲ ਫਰਕ ਪਊਗਾ, ਵੀ ਜਿਹੜੀਆਂ ਅਫਵਾਹਾਂ ਉੱਡ ਰਹੀਆਂ ਨੇ ਜਾਂ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਕੀ ਇਹ ਸੱਚ ਹੈ ਵੀ ਬਾਕੀ ਡੀ ਐਨ ਏ ਚੇਂਜ ਕਰਨ ਦੇ ਨਾਲ ਵੀ ਜਿਹੜੀਆਂ ਹਿਊਮਨ ਹੈ, ਬੰਦੇ ਆ, ਉਹਨਾਂ ਦੇ ਜਿਹੜਾ ਉਹਨਾਂ ਦਾ ਦੁੱਧ ਪੀਣਗੇ ਉਹਨਾਂ ਦੇ ਫਰਕ ਪਊਗਾ ਜਾਂ ਨਹੀਂ ਪਊਗਾ? ਇਹ ਕੀ ਗੱਲਾਂ ਸੱਚੀਆਂ ਨੇ? ਤੁਸੀਂ ਇਸ ਗੱਲ ਦਾ ਜਵਾਬ ਆ ਜਿਹੜਾ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ, ਆਪਣੀ ਰਾਏ ਜ਼ਰੂਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀ ਦੱਸਣਾ ਤੁਸੀਂ ਇਹ ਗੱਲ ਸਹੀ ਹੈ ਜਾਂ ਝੂਠੀ ਹੈ, ਵੀ ਇਹਦੇ ਨਾਲ ਫਰਕ ਪੈਂਦਾ ਜਾਂ ਨਹੀਂ ਪੈਂਦਾ। ਸੋ ਸਾਰੇ ਦੋਸਤਾਂ ਦਾ ਧੰਨਵਾਦ, thank you.